ਅੱਜ ਘਰ ਆਏ ਸੀਗੇ ਕੁਝ ਮਹਿਮਾਨ, ਆਪਣੇ ਨਾਲ ਲੈ ਕੇ ਆਏ ਸੀਗੇ ਫਰੂਟ। ਮੈਂ ਸੋਚਿਆ ਨਾ ਫਰੂਟ ਵਿੱਚੋਂ ਇੱਕ ਫਰੂਟ ਦਾ ਅਸੀਂ ਅੱਜ ਬਣਾ ਲੈਣੇ ਠੰਡਾ ਠੰਡਾ ਜੂਸ। ਸੋ ਅੱਜ ਮੈਂ ਇੱਥੇ ਬਣਾ ਰਹੀ ਲੀਚੀ ਦਾ ਜੂਸ। ਉਹਦੇ ਲਈ ਅਸੀਂ ਕੀ ਕਰਾਂਗੇ, ਸਭ ਤੋਂ ਪਹਿਲੇ ਹੀ ਲੀਚੀ ਨੂੰ ਨਾ ਡੰਡੀਆਂ ਤੋਂ ਤੋੜਦੇ ਹੋਏ ਨਾ ਪਾਣੀ ਵਿੱਚ ਪਾਉਂਦੇ ਜਾਵਾਂਗੇ, ਕਿਉਂਕਿ ਲੀਚੀ ਬਹੁਤ ਜ਼ਿਆਦਾ ਗੰਦੀ ਹੁੰਦੀ ਹੈ ਤੇ ਲੀਚੀ ਨੂੰ ਨਾ ਬਹੁਤ ਜ਼ਿਆਦਾ ਮਿੱਟੀ ਵੀ ਲੱਗੀ ਸੀ। ਇਸ ਲਈ ਸਾਫ਼ ਪਾਣੀ 'ਚ ਲੀਚੀ ਨੂੰ ਦੋ ਤੋਂ ਤਿੰਨ ਵਾਰ ਕਰਕੇ ਧੋ ਲਵਾਂਗੇ। ਸਾਰੀ ਲੀਚੀ ਨੂੰ ਪਾਣੀ 'ਚ ਪਾ ਦਿੱਤਾ ਸੀ, ਹੁਣ ਚੰਗੀ ਤਰ੍ਹਾਂ ਅਸੀਂ ਧੋ ਲਵਾਂਗੇ। ਮੈਨੂੰ ਪਤਾ ਹੀ ਲੀਚੀ ਆਈ ਹੋਈ ਸੀ, ਬੱਚਿਆਂ ਨੇ ਖਾਣੀ ਨਹੀਂ, ਕਿਉਂਕਿ ਮੇਰੇ ਬੱਚੇ ਨਾ ਫਰੂਟ ਛਿੱਲਣ ਦੇ ਮਾਮਲੇ 'ਚ ਬਹੁਤ ਹੀ ਜ਼ਿਆਦਾ ਆਲਸੀ ਨੇ ਤੇ ਲੀਚੀ ਨੇ ਪਈ ਪਈ ਖਰਾਬ ਹੋ ਜਾਣਾ ਸੀਗਾ। ਫਿਰ ਮੈਂ ਸੋਚਿਆ ਚਲੋ ਖਰਾਬ ਹੋਣਾ ਚੰਗਾ, ਅਸੀਂ ਇਹਦਾ ਜੂਸ ਹੀ ਬਣਾ ਦਿੰਦੇ ਹਾਂ, ਕਿਉਂਕਿ ਗਰਮੀਆਂ ਦਾ ਮੌਸਮ ਬੱਚਿਆਂ ਨੂੰ ਜੂਸ ਜਾਂ ਸ਼ੇਕ ਬਹੁਤ ਹੀ ਜ਼ਿਆਦਾ ਪਸੰਦ ਵੀ ਆਉਂਦਾ। ਇੱਥੇ ਮੈਂ ਲੀਚੀ ਨੂੰ ਦੋ ਤੋਂ ਤਿੰਨ ਵਾਰ ਕਰਕੇ ਧੋ ਲਿਆ ਸੀਗਾ। ਹੁਣ ਇੱਕ ਇੱਕ ਲੀਚੀ ਦਾ ਦਾਣਾ ਲਵਾਂਗੇ, ਇਸ ਤਰੀਕੇ ਦਾ ਉੱਪਰੋਂ ਛਿੱਲਕ ਉਤਾਰ ਕੇ ਨਾ ਹਟਾ ਦੇਵਾਂਗੇ। ਲੀਚੀ ਨੂੰ ਛਿੱਲਣਾ ਸਭ ਤੋਂ ਜ਼ਿਆਦਾ ਬੋਰਿੰਗ ਕੰਮ ਹੈ, ਉਹਨੂੰ ਛਿੱਲਣ ਲੱਗਾ ਟਾਈਮ ਵੀ ਬਹੁਤ ਜ਼ਿਆਦਾ ਲੱਗਦਾ, ਬਟ ਇਹ ਵਾਲੀ ਲੀਚੀ ਨਾ ਬਹੁਤ ਜ਼ਿਆਦਾ ਮਿੱਠੀ ਵੀ ਸੀ, ਛਿੱਲਦੇ ਛਿੱਲਦੇ ਮੈਂ ਕਿੰਨੀ ਸਾਰੀ ਖਾ ਵੀ ਗਈ ਸੀਗੀ। ਹੁਣ ਅਸੀਂ ਕੀ ਕਰਾਂਗੇ, ਲੀਚੀ ਤੋਂ ਉੱਪਰ ਹੀ ਛਿੱਲਕ ਹਟਾ ਦਿੱਤਾ ਸੀਗਾ। ਹੁਣ ਲੀਚੀ ਦੇ ਅੰਦਰ ਨਾ ਬੀਜ ਹੁੰਦਾ, ਉਹਨੂੰ ਵੀ ਅਸੀਂ ਨਿਕਾਲ ਕੇ ਹਟਾ ਦੇਵਾਂਗੇ, ਕਿਉਂਕਿ ਇੱਥੇ ਅਸੀਂ ਲੀਚੀ ਨੂੰ ਕਰਾਂਗੇ ਗ੍ਰਾਈਂਡ। ਫਿਰ ਜੇ ਬੀਜ ਨਹੀਂ ਨਿਕਾਲਾਂਗੇ ਸਾਨੂੰ ਗ੍ਰਾਈਂਡ ਕਰਨੇ 'ਚ ਪ੍ਰੋਬਲਮ ਵੀ ਆ ਸਕਦੀ ਹੈ, ਇਸ ਲਈ ਹੀ ਲੀਚੀ 'ਚੋਂ ਨਾ ਸਾਰੇ ਬੀਜ ਨੂੰ ਹਟਾ ਦਿੱਤਾ ਸੀਗਾ। ਹੁਣ ਮੈਂ ਲੈ ਲਿਆ ਸੀ ਮਿਕਸੀ ਦਾ ਵੱਡਾ ਜਾਰ ਲੈ ਲਿਆ ਸੀਗਾ ਔਰ ਇਹ ਸਭ ਤੋਂ ਪਹਿਲੇ ਹੀ ਲੀਚੀ ਨੂੰ ਐਡ ਕਰ ਦਾਂਗੇ, ਨਾਲ ਹੀ 'ਚ ਐਡ ਕਰ ਦਾਂਗੇ ਕੁਝ ਆਈਸ ਕਿਊਬ। ਹੁਣ ਅਸੀਂ ਇਹ 'ਚ ਐਡ ਕਰ ਦਾਂਗੇ ਵਨ ਬਾਈ ਫੋਰ ਕੱਪ ਚੀਨੀ, ਅੱਧਾ ਚਮਚ ਪਾ ਦਾਂਗੇ ਕਾਲਾ ਨਮਕ। ਹੁਣ ਐਡ ਐਡ ਕਰਾਂਗੇ ਇਹ 'ਚ ਪਾਣੀ। ਇਹ 'ਚ ਹੀ ਚਿਲਡ ਠੰਡਾ ਪਾਣੀ ਪਾ ਐਡ ਕਰਾਂਗੇ ਔਰ ਮੈਂ ਟੋਟਲ ਡੇਢ ਗਲਾਸ ਪਾਣੀ ਇਸਤੇਮਾਲ ਕੀਤਾ ਸੀਗਾ ਇੱਥੇ। ਹੁਣ ਉਹਦਾ ਢੱਕਣ ਲਗਾ ਕੇ ਇੱਥੇ ਹੀ ਲੀਚੀ ਨੂੰ ਗ੍ਰਾਈਂਡ ਕਰ ਲਵਾਂਗੇ। ਅਸੀਂ ਇੱਥੇ ਲੀਚੀ ਨੂੰ ਗ੍ਰਾਈਂਡ ਕਰ ਲਿਆ ਸੀਗਾ। ਹਾਲੇ ਤੁਹਾਨੂੰ ਉੱਪਰ ਝੱਗ ਨਜ਼ਰ ਆ ਰਹੀ ਹੈ ਨਾ, ਬਟ ਕੋਈ ਗੱਲ ਨਹੀਂ, ਝੱਗ ਆਪਣੇ ਆਪ ਨਾ ਨੀਚੇ ਬੈਠ ਜਾਏਗੀ। ਹੁਣ ਇਹਦਾ ਟੇਸਟ ਹੋਰ ਵਧਾਉਣ ਲਈ ਇਹ 'ਚ ਅਸੀਂ ਐਡ ਕਰ ਦਾਂਗੇ ਨਿੰਬੂ ਦਾ ਰਸ। ਮੈਂ ਇੱਕ ਵੱਡੇ ਸਾਈਜ਼ ਦਾ ਨਿੰਬੂ ਲਿਆ ਸੀਗਾ, ਪੂਰਾ ਹੀ ਨਿੰਬੂ ਮੈਂ ਜੂਸ ਦੇ ਵਿੱਚ ਨਿਚੋੜ ਦਿੱਤਾ ਸੀਗਾ। ਇਹਨੂੰ ਨਿੰਬੂ ਨੂੰ ਪਾਉਣ ਨਾਲ ਜੂਸ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੋ ਜਾਂਦਾ। ਇੱਕ ਵਾਰ ਹੁਣ ਚਮਚੇ ਨਾਲ ਉਹਨੂੰ ਹੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲੋ ਜੀ, ਸਾਡਾ ਲੀਚੀ ਦਾ ਜੂਸ ਇੱਥੇ ਬਣ ਕੇ ਤਿਆਰ ਹੈ। ਔਰ ਤੁਸੀਂ ਦੇਖਿਆ ਹੋਏਗਾ ਉਹਨੂੰ ਬਣਾਉਣ ਲੱਗੇ ਸਿਰਫ ਸਾਨੂੰ ਅੱਠ ਤੋਂ ਦਸ ਮਿੰਟ ਲੱਗੇ ਆ। ਅੱਠ ਤੋਂ ਦਸ ਮਿੰਟ ਵਿੱਚ ਬਣ ਕੇ ਇਹ ਤਿਆਰ ਹੋ ਗਿਆ ਸੀ। ਉਹ ਸਿਰਫ ਤੋਂ ਸਿਰਫ ਇਹ ਲੀਚੀ ਤੋਂ ਹੀ ਬਣ ਕੇ ਤਿਆਰ ਹੋਇਆ ਸੀਗਾ। ਹੁਣ ਮੈਂ ਲੈ ਲਿਆ ਸੀ ਮਿੱਟੀ ਦਾ ਜੱਗ, ਉੱਪਰ ਲੈ ਲਈ ਛੰਨੀ। ਇੱਕ ਵਾਰ ਅਸੀਂ ਲੀਚੀ ਦੇ ਜੂਸ ਨੂੰ ਉੱਥੇ ਛਾਣ ਲਵਾਂਗੇ ਤਾਂ ਕਿ ਜੋ ਸਾਡਾ ਜੂਸ ਨਾ ਬਹੁਤ ਸਮੂਥ ਬਣ ਕੇ ਤਿਆਰ ਹੋਏ, ਜਿੱਦਾਂ ਮਾਰਕੀਟ ਦਾ ਹੁੰਦਾ ਰੀਅਲ ਜੂਸ, ਉਸੇ ਤਰੀਕੇ ਦਾ ਸਾਡਾ ਜੂਸ ਇੱਥੇ ਬਣ ਕੇ ਤਿਆਰ ਹੋਇਆ ਸੀਗਾ। ਹੁਣ ਫਟਾਫਟ ਇਹਨੂੰ ਅਸੀਂ ਸਰਵ ਕਰ ਲੈਂਦੇ ਹਾਂ।
ਮੈਂ ਇੱਥੇ ਲੈ ਲਿਆ ਸੀ ਗਲਾਸ। ਸਭ ਤੋਂ ਪਹਿਲੇ ਗਲਾਸ ਵਿੱਚ ਅਸੀਂ ਐਡ ਕੀਤਾ ਸੀਗਾ ਗੋਂਦ ਕਤੀਰਾ, ਇੱਕ ਇੱਕ ਵੱਡਾ ਚਮਚ ਭਰ ਕੇ, ਨਾਲ ਕੁਝ ਆਈਸ ਕਿਊਬ। ਗੋਂਦ ਕਤੀਰਾ ਸਾਨੂੰ ਜ਼ਰੂਰ ਖਾਣਾ ਚਾਹੀਦਾ, ਇਹ ਸਾਡੀ ਬੋਡੀ ਨੂੰ ਗਰਮੀਆਂ ਵਿੱਚ ਨਾ ਠੰਡਾ ਰੱਖਦਾ। ਅਗਰ ਤੁਸੀਂ ਨਹੀਂ ਖਾਣਾ ਚਾਹੁੰਦੇ, ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਉੱਪਰ ਅਸੀਂ ਇਹ ਪਾ ਦਿੱਤਾ ਸੀ ਆਪਣਾ ਲੀਚੀ ਦਾ ਜੂਸ। ਹੁਣ ਸਾਰੇ ਇਹਨੂੰ ਸਾਰਿਆਂ ਨੂੰ ਹੀ ਇੱਕ ਵਾਰੀ ਇੱਥੇ ਮਿਕਸ ਕਰ ਲਾਂਗੇ। ਇਹ ਵਾਲਾ ਲੀਚੀ ਦਾ ਜੂਸ ਬਣਾਉਣ ਲੱਗੇ ਨਾ ਸਾਨੂੰ ਸਿਰਫ ਇੱਕ ਇੱਕ ਕਿਲੋ ਮੈਂ ਲੀਚੀ ਲਈ ਸੀਗੀ ਔਰ ਡੇਢ ਗਲਾਸ ਮੈਂ ਪਾਣੀ ਐਡ ਕੀਤਾ ਸੀਗਾ, ਔਰ ਟੋਟਲ ਨਾ ਇਹ ਵਾਲੇ ਪੰਜ ਗਲਾਸ ਮੇਰੇ ਤੇ ਜੂਸ ਦੇ ਬਣ ਕੇ ਤਿਆਰ ਹੋਏ ਸੀ। ਬਹੁਤ ਹੀ ਜ਼ਿਆਦਾ ਮਜ਼ੇਦਾਰ ਜੂਸ ਬਣ ਕੇ ਤਿਆਰ ਹੁੰਦਾ। ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ। ਗਰਮੀਆਂ ਦਾ ਮੌਸਮ, ਬੱਚਿਆਂ ਨੂੰ ਚੀਜ਼ਾਂ ਬਹੁਤ ਹੀ ਪਸੰਦ ਆਉਂਦੀਆਂ।